ਸਮਾਣੇ ਤੋਂ ਦਵਾਈ ਲੈ ਕੇ ਆ ਰਹੇ ਸੀਗੇ। ਉਹਦੇ ਵਿੱਚ ਕੁਲਬੁੱਛਾਂ ਦੇ ਕੋਲ ਇੱਕ ਪ੍ਰਾਈਵੇਟ ਗੱਡੀ ਨੇ, ਛੇ ਪੁਲਿਸ ਮੁਲਾਜ਼ਮਾਂ ਨੇ ਨਾਕਾ ਲਾਇਆ ਸੀਗਾ। ਸਾਨੂੰ ਨਹੀਂ ਪਤਾ ਉਹ ਅਸਲੀ ਨਾਕਾ ਸੀ ਜਾਂ ਨਕਲੀ ਸੀਗਾ। ਉਹਨਾਂ ਨੇ ਸਾਡੇ ਤੋਂ ਕਾਗਜ਼ ਮੰਗੇ, ਅਸੀਂ ਕਾਗਜ਼ ਦਿੱਤੇ। ਉਹਨਾਂ ਨੇ ਕਿਹਾ ਜੀ ਤੁਹਾਡਾ ਚਲਾਨ ਹੋਏਗਾ। ਅਸੀਂ ਚਲਾਨ ਵੀ ਕਰਾਇਆ, ਕਹਿੰਦੇ ਠੀਕ ਹੈ ਜੀ। ਉਹਨਾਂ ਨੇ ਹੋਰ ਕੋਈ ਗੱਡੀ ਨਹੀਂ ਰੋਕੀਆਂ ਹੈਗੀਆਂ ਤੇ ਅਸੀਂ ਉਹਨਾਂ ਤੋਂ, ਫਾਦਰ ਸਾਹਿਬ ਨੇ ਕਿਹਾ ਕਿ ਸਾਡੇ ਕੋਲ ਆਰਸੀ ਦੀ ਕਾਪੀ ਨਹੀਂ ਹੈਗੀ, ਸਾਨੂੰ ਇੱਕ ਆਰਸੀ ਦੀ ਫੋਟੋ ਦੇ ਦਿਓ। ਤੇ ਉਹਨਾਂ ਨੇ ਸਾਨੂੰ ਉਸ ਤੋਂ ਬਾਅਦ ਅਸ਼ਲੀਲ ਸ਼ਬਦ ਬੋਲੇ, ਜਿਹੜੇ ਕਿ ਮੈਂ ਦੱਸ ਨਹੀਂ ਸਕਦਾ ਇੱਥੇ, ਤੇ ਗਲਤ ਬੋਲਣ ਲੱਗ ਗਏ ਤੇ ਸਾਡੇ ਨਾਲ ਉੱਥੇ ਧੱਕਾ ਮੁੱਕੀ ਕੀਤੀ ਤੇ ਮੇਰੇ ਫਾਦਰ ਸਾਹਿਬ ਨੂੰ ਉਹਨਾਂ ਨੇ ਕਾਫੀ ਧੱਕੇ ਮਾਰੇ ਤੇ ਜਿਨ੍ਹਾਂ ਦੀ ਔਨ the spot ਉੱਥੇ ਡੈਥ ਹੋ ਗਈ ਜੀ।
ਉਹ ਹੋਇਆ ਹੋਊ। ਟਰਬਨ ਦੇਖੋ, ਟਰਬਨ ਸਭ ਲਾਤੀ ਉੱਥੇ ਹੀ ਸਭ ਕੁਝ।
ਕੋਈ ਹੈਗੇ ਧੱਕਾ ਮੁੱਕੀ ਕਰਨ ਵਾਲੇ?
ਕ੍ਰਾਂਤੀਕਾਰੀ ਕਿਸਾਨ ਯੂਨੀਅਨ ਚ ਨੇ?
ਹਾਂਜੀ।
ਜੀ, ਮੇਰਾ ਨਾਮ ਵਿਕਰਮ ਹੈ ਜੀ।
ਵਿਕਰਮ, ਕੀ ਗੱਲ ਹੋਈ ਹੈ ਜਿਹੜੇ ਬਜ਼ੁਰਗਾਂ ਦੀ ਡੈਥ ਹੋਈ ਹੈ?
ਜੀ, ਅਸੀਂ ਸਮਾਣੇ ਤੋਂ ਦਵਾਈ ਲੈ ਕੇ ਆ ਰਹੇ ਸੀਗੇ ਕੁਲਬੁੱਛਾ ਰੋਡ ਦੇ ਥਰੂ bhvanigarh ਨੂੰ, ਤੇ ਰਸਤੇ ਦੇ ਵਿੱਚ ਕੁਲਬੁੱਛਾਂ ਦੇ ਕੋਲ ਇੱਕ ਪ੍ਰਾਈਵੇਟ ਗੱਡੀ ਨੇ, ਛੇ ਪੁਲਿਸ ਮੁਲਾਜ਼ਮਾਂ ਨੇ ਨਾਕਾ ਲਾਇਆ ਸੀਗਾ। ਸਾਨੂੰ ਨਹੀਂ ਪਤਾ ਉਹ ਅਸਲੀ ਨਾਕਾ ਸੀ ਜਾਂ ਨਕਲੀ ਸੀਗਾ। ਉਹਨਾਂ ਨੇ ਸਾਡੇ ਤੋਂ ਕਾਗਜ਼ ਮੰਗੇ, ਅਸੀਂ ਕਾਗਜ਼ ਦਿੱਤੇ। ਉਹਨਾਂ ਨੇ ਕਿਹਾ ਜੀ ਤੁਹਾਡਾ ਚਲਾਨ ਹੋਏਗਾ। ਅਸੀਂ ਚਲਾਨ ਵੀ ਕਰਾਇਆ, ਕਹਿੰਦੇ ਸੀਟ ਬੈਲਟ ਦਾ ਚਲਾਨ ਹੋਏਗਾ। ਅਸੀਂ ਕਿਹਾ ਜੀ ਠੀਕ ਹੈ, ਤੁਸੀਂ ਸੀਟ ਬੈਲਟ ਦਾ ਚਲਾਨ ਕਰ ਦਿਓ। ਚਲਾਨ ਕਰਨ ਤੋਂ ਬਾਅਦ ਜੀ ਅਸੀਂ ਆਉਣ ਲੱਗੇ, ਠੀਕ ਹੈ ਜੀ, ਉਹਨਾਂ ਨੇ ਹੋਰ ਕੋਈ ਗੱਡੀ ਨਹੀਂ ਰੋਕੀਆਂ ਹੈਗੀਆਂ ਤੇ ਅਸੀਂ ਉਹਨਾਂ ਤੋਂ, ਫਾਦਰ ਸਾਹਿਬ ਨੇ ਕਿਹਾ ਕਿ ਸਾਡੇ ਕੋਲ ਆਰਸੀ ਦੀ ਕਾਪੀ ਨਹੀਂ ਹੈਗੀ, ਸਾਨੂੰ ਇੱਕ ਆਰਸੀ ਦੀ ਫੋਟੋ ਦੇ ਦਿਓ। ਤੇ ਉਹਨਾਂ ਨੇ ਸਾਨੂੰ ਉਸ ਤੋਂ ਬਾਅਦ ਅਸ਼ਲੀਲ ਸ਼ਬਦ ਬੋਲੇ, ਜਿਹੜੇ ਕਿ ਮੈਂ ਦੱਸ ਨਹੀਂ ਸਕਦਾ ਇੱਥੇ। ਤੇ ਉਸ ਤੋਂ ਬਾਅਦ ਜਦੋਂ ਅਸੀਂ ਆਉਣ ਲੱਗੇ ਹਾਂ ਜੀ, ਠੀਕ ਹੈ, ਤੇ ਅਸੀਂ ਇੱਕ ਗੱਲ ਕਹੀ ਕਿ ਸਰ ਤੁਸੀਂ ਫੋਟੋ ਦੇ ਦਿਓ ਵੀ ਕੋਈ ਵੱਡਾ ਮੈਟਰ ਨਹੀਂ, ਸਾਡੇ ਕੋਲ ਇੱਕ ਪ੍ਰੂਫ ਰਹਿ ਜਾਏਗਾ ਵੀ ਸਾਡੀ ਆਰਸੀ, ਸਾਡੇ ਕੋਲ ਹੋਰ ਕੋਈ ਇਹਦਾ ਪ੍ਰੂਫ ਨਹੀਂ ਹੈਗਾ। ਤੇ ਗਲਤ ਬੋਲਣ ਲੱਗ ਗਏ ਤੇ ਸਾਡੇ ਨਾਲ ਉੱਥੇ ਧੱਕਾ ਮੁੱਕੀ ਕੀਤੀ ਤੇ ਮੇਰੇ ਫਾਦਰ ਸਾਹਿਬ ਨੂੰ ਉਹਨਾਂ ਨੇ ਕਾਫੀ ਧੱਕੇ ਮਾਰੇ ਤੇ ਜਿਨ੍ਹਾਂ ਦੀ ਔਨ the spot ਉੱਥੇ ਡੈਥ ਹੋ ਗਈ ਜੀ। ਤੇ ਉਹ ਛੇ ਪੁਲਿਸ ਮੁਲਾਜ਼ਮ ਸੀ ਗਾਜੇਵਾਸ ਚੌਂਕੀ ਦੇ।
ਤਾਂ ਕੋਈ ਨਾਮ ਵਗੈਰਾ ਯਾਦ ਸੀ, ਨੇਮ ਪਲੇਟ ਪੜ੍ਹੀ ਹੋਵੇ ਕੁਝ?
ਜੀ, ਹਰਬੰਸ ਸਿੰਘ ਨਾਮ ਹੈ ਕੋਈ, ਜਿਹੜੇ ਉਹਨਾਂ ਦਾ ਮੇਨ ਸੀਗਾ ਉਹ ਹਰਬੰਸ ਸਿੰਘ ਹੈ ਜੀ ਕੋਈ ਉੱਥੇ।
ਜਿਨ੍ਹਾਂ ਨੇ ਬਜ਼ੁਰਗਾਂ ਨੂੰ ਧੱਕਾ ਮਾਰਿਆ?
ਛੇ, ਹਾਂਜੀ, ਦੋ ਬੰਦੇ ਮੇਨ ਸੀ, ਇੱਕ ਲੰਬੇ ਜਿਹੇ ਸੀਗੇ, ਸਾਵਲੇ ਜਿਹੇ ਰੰਗ ਦੇ, ਇੱਕ ਨੇ ਜੈਕਟ ਪਾਈ ਹੋਈ ਸੀ ਵਾਈਟ ਕਲਰ ਦੀ, ਜਿਨ੍ਹਾਂ ਨੇ ਧੱਕੇ ਜ਼ਿਆਦਾ ਮਾਰੇ ਨੇ ਜੀ। ਤੇ ਚਾਰ ਮੁਲਾਜ਼ਮ ਉਹਨਾਂ ਦੇ ਨਾਲ ਹੋਰ ਸੀਗੇ ਜੀ, ਜਿਨ੍ਹਾਂ ਦਾ ਮੈਨੂੰ ਨਾਮ ਨਹੀਂ ਪਤਾ ਹੈਗਾ।
ਇੱਕ ਆਹ ਤੁਹਾਡੇ ਬਟਨ ਬੁਟਨ ਦਿਖਾ ਦਿਓ ਜੀ।
ਇਹ ਇਹਨਾਂ ਨੇ ਜੀ ਧੱਕੇ ਧੁੱਕੇ ਮਾਰੇ, ਨਾਲੇ ਅਸੀਂ ਚਲਾਨ ਕਟਾ ਲਿਆ ਸੀ ਜੀ, ਧੱਕੇ ਧੁੱਕੇ ਮਾਰੇ, ਬਟਨ ਟੁੱਟੇ ਹੋਏ ਨੇ ਸਾਡੇ, ਇਹ ਮੁੰਡੇ ਤੇ ਪੱਗ ਉਤਰੀ ਹੋਈ ਹੈ ਜੀ।
ਬਹੁਤ ਜ਼ਿਆਦਾ ਬਦਤਮੀਜ਼ੀ ਕਰੀ ਹੈ ਜੀ।
ਬਹੁਤ।
ਮੇਰਾ ਜੀ ਹਰਕੀਰਤ ਸਿੰਘ ਜੀ ਨਾਮ।
ਹਰਕੀਰਤ ਜੀ, ਕੀ ਮਾਮਲਾ ਹੈਗਾ? ਜਦ ਤੁਸੀਂ ਇੱਥੇ ਆਏ, ਕੀ ਪਤਾ ਲੱਗਿਆ?
ਸਾਡਾ ਜੀ ਇਹ ਜੀ ਭਾਣਜਾ ਜੀ ਵਿਕਰਮ ਸਿੰਘ ਜੀ, ਇਹ ਆਪਣੇ ਡੈਡੀ ਦੀ ਦਵਾਈ ਲੈ ਕੇ ਆ ਰਹੇ ਸੀ ਤੇ ਰਸਤੇ 'ਚ ਚਲੋ ਪੁਲਿਸ ਵਾਲਿਆਂ ਨੇ ਰੋਕਿਆ ਜੀ, ਇਹ ਰੁਕ ਗਏ ਜੀ। ਰੋਕਣ ਤੋਂ ਬਾਅਦ ਇਹਨਾਂ ਦਾ ਸੀਟ ਬੈਲਟ ਦਾ ਚਲਾਨ ਕੱਟਿਆ ਗਿਆ ਜੀ। ਇਹਨਾਂ ਨੇ ਕਿਹਾ ਜੀ ਅਸੀਂ ਲੋਕਲ ਹਾਂ ਜੀ, ਵੀ ਚਲੋ ਅਸੀਂ ਕੋਈ ਗੱਲ ਨਹੀਂ, ਆਪਾਂ ਇੰਨੀ ਦੂਰ ਦੇ ਆਏ, ਅਸੀਂ ਹੁਣ ਡੈਡੀ ਦੀ ਦਵਾਈ ਲੈ ਕੇ ਆ ਰਹੇ ਹਾਂ, ਵੀ ਜਾਣ ਦਿਓ। ਉਹਨਾਂ ਨੇ ਫਿਰ ਵੀ ਇਹਨਾਂ ਦੇ ਚਲਾਨ ਕੱਟਤਾ ਜੀ। ਚਲਾਨ ਕੱਟਣ ਤੋਂ ਬਾਅਦ ਇਹਨਾਂ ਨੇ ਆਖਿਆ ਜੀ ਸਾਨੂੰ ਆਰਸੀ ਦੀ ਫੋਟੋ ਖਿੱਚਣ ਦਿਓ। ਇਹਨਾਂ ਨੂੰ ਅਸ਼ਲੀਲ ਸ਼ਬਦ ਇਹੋ ਜਿਹੇ ਬੋਲੇ ਵੀ ਤੂੰ ਫੋਟੋ ਕਿਉਂ, ਕੌਣ ਹੁੰਦਾ ਖਿੱਚਣ ਵਾਲਾ? ਇਹਨਾਂ ਦੀ ਫੋਟੋ ਇਹਨੇ ਖਿੱਚਣ ਦੇ ਬਾਅਦ ਇਹਨਾਂ ਦੀ ਫੋਟੋ ਵੀ ਧੱਕੇ ਨਾਲ ਡਿਲੀਟ ਕੀਤੀ। ਫਿਰ ਇਹ ਧੱਕੇ ਮਾਰੇ ਇਹ ਮੁੰਡੇ ਨੂੰ ਜੀ, ਵਿਕਰਮ ਸਿੰਘ ਨੂੰ। ਜਦੋਂ ਫਿਰ ਡੈਡੀ ਇਹਦਾ ਬਾਹਰ ਆਇਆ ਵੀ ਧੱਕੇ ਕਿਉਂ ਮਾਰ ਰਹੇ ਸਾਡੇ ਬੇਟੇ ਨੂੰ, ਅਸੀਂ ਚਲਾਨ ਕਟਾ ਲਿਆ ਜੀ।
ਫਿਰ ਜਦੋਂ ਡੈਡੀ ਨੂੰ ਅੱਗੇ ਆਇਆ ਜੀ, ਉਹ ਡੈਡੀ ਨੂੰ ਇਹੋ ਜਿਹਾ ਉਹਨਾਂ ਨੇ ਧੱਕਾ ਮਾਰਿਆ, ਧੱਕਾ ਮਾਰਨ ਦੇ ਸਾਰ ਹੀ ਜੀ ਉਹਦਾ ਇੱਕਦਮ ਧਰਤੀ ਤੇ ਗਿਰਨ ਨਾਲ, ਸਿਰ ਧਰਤੀ ਨਾਲ ਲੱਗਣ ਨਾਲ ਉਸ ਨਾਲ ਦੀ ਨਾਲ ਡੈਥ ਹੋ ਗਈ ਜੀ। ਇਹ ਪੰਜਾਬ ਪੁਲਿਸ ਦਾ ਇਹ ਕੰਮ ਨਹੀਂ ਹੈਗਾ ਵੀ ਕਿਸੇ ਨੂੰ ਵੀ ਧੱਕੇ ਮਾਰ ਕੇ ਤੇ ਸੜਕ ਤੇ ਮਾਰ ਦੇਣਾ ਚਾਹੀਦਾ ਹੈ। ਅਸੀਂ ਭਗਵੰਤ ਮਾਨ ਸਾਹਿਬ ਅੱਗੇ ਇਹੀ ਰਿਕੁਐਸਟ ਕਰਦੇ ਹਾਂ, ਇਹੋ ਜਿਹੇ ਬੰਦਿਆਂ ਨੂੰ ਤੁਰੰਤ ਸਸਪੈਂਡ ਕੀਤਾ ਜਾਵੇ ਤੇ ਇਹਨਾਂ ਨੂੰ ਪੁਲਿਸ ਤੋਂ ਹਟਾਇਆ ਜਾਵੇ। ਇਹਨਾਂ ਦੇ ਸਾਡੇ ਕੋਲ ਇਹੋ ਜਿਹੇ ਬਿਆਨ ਨਹੀਂ ਅਸੀਂ ਕਰ ਸਕਦੇ ਤੁਹਾਡੇ ਅੱਗੇ ਪੇਸ਼, ਤੇ ਜਿਹਨਾਂ ਨੇ ਇਹੋ ਜਿਹੇ ਰੋਡਾਂ ਤੇ ਕੰਮ ਕਰਦੇ ਪਏ ਨੇ। ਮੇਰੀ ਇਹ ਰਿਕੁਐਸਟ ਹੈ ਜੀ ਪੰਜਾਬ ਸਰਕਾਰ ਅੱਗੇ, ਇਹਨਾਂ ਬੰਦਿਆਂ ਨੂੰ ਤੁਰੰਤ ਸਸਪੈਂਡ ਕੀਤਾ ਜਾਵੇ ਤੇ ਬਣਦੀ ਕਾਰਵਾਈ ਕੀਤੀ ਜਾਵੇ ਜੀ।
ਪ੍ਰੀਤ ਸਿੰਘ ਹੈ ਜੀ।
ਤੇ ਕੀ ਮਾਮਲਾ ਲਵਪ੍ਰੀਤ?
ਮੈਂ ਆਪਣੇ ਬ੍ਰਦਰ ਨਾਲ ਆ ਰਹੇ ਸੀ ਸਮਾਨ ਲੈ ਕੇ, ਉਹਦੇ ਫੁੱਫੜ ਜੀ ਦੀ ਆਪਣੀ ਦੀ ਨਾ ਹਾਰਟ ਦੀ ਪ੍ਰੋਬਲਮ ਉਹਨਾਂ ਨੂੰ, ਤੇ ਉਹਨਾਂ ਦੀ ਦਵਾਈ ਲੈ ਕੇ ਆ ਰਹੇ ਸੀ ਅਸੀਂ। ਤੇ ਫੁੱਫੜ ਜੀ ਗੱਡੀ 'ਚ ਬੈਠੇ ਸੀ, ਫਿਰ ਪੁਲਿਸ ਵਾਲੇ ਅੱਗੋਂ ਮਤਲਬ ਕਿ ਨਾਕਾ ਲਾ ਕੇ ਬੈਠੇ ਸੀ। ਮੈਂ ਤੇ ਬ੍ਰਦਰ ਦੋਵੇਂ ਜਣੇ ਆ ਗਏ, ਮਤਲਬ ਕਿ ਉਹਨਾਂ ਨੇ ਹੱਥ ਮਾਰਿਆ, ਅਸੀਂ ਗੱਡੀ ਸਾਈਡ 'ਚ ਲਾ ਲਈ, ਉਹਨਾਂ ਨੇ ਚਲਾਨ ਕੱਟ ਲਿਆ। ਚਲਾਨ ਕੱਟਣ ਤੋਂ ਬਾਅਦ ਫਿਰ ਵੀਰਾ ਕਹਿੰਦਾ ਮਤਲਬ ਕਿ ਆਰਸੀ ਦੇ ਦਿਓ। ਉਹ ਕਹਿੰਦੇ ਤੁਹਾਨੂੰ ਕੋਰਟ 'ਚ ਆਰਸੀ ਮਿਲੇਗੀ। ਫਿਰ ਬ੍ਰਦਰ ਨੇ ਕਹਿੰਦਾ ਮੇਰੇ ਕੋਲ ਮਤਲਬ ਕਿ ਪਿੱਕ ਨਹੀਂ ਹੈਗੀ ਆਰਸੀ ਦੀ, ਮੈਨੂੰ ਆਰਸੀ ਦੀ ਪਿੱਕ ਲੈਣ ਦੇ ਦਿਓ। ਫਿਰ ਉਹਨਾਂ ਨੇ ਇਹੋ ਜਿਹੇ ਸ਼ਬਦ ਬੋਲੇ ਕਿ ਮੈਂ ਬਿਆਨ ਨਹੀਂ ਕਰ ਸਕਦਾ ਕਿ
ਬਹੁਤ ਭੈੜੇ ਸ਼ਬਦ ਬੋਲੇ।
ਬਹੁਤ ਭੈੜੇ ਸ਼ਬਦ ਬੋਲੇ ਜੀ। ਫਿਰ ਉਹਨਾਂ ਨੇ ਮਤਲਬ ਕਿ ਅਸੀਂ ਜੋ ਵੀਡੀਓ ਬਣਾਈ, ਸਾਡੀ ਵੀਡੀਓ ਵੀ ਡਿਲੀਟ ਕਰਤੀਆਂ। ਫਿਰ ਸਾਡੀਆਂ ਪੱਗਾਂ ਪੁੱਗਾਂ ਆਪ ਬਹੁਤ ਕੁੱਟਿਆ ਜੀ ਉਹਨਾਂ ਨੇ।
ਖਿੱਚ ਵੀ ਹੋਈ ਹੈ ਤੁਹਾਡੇ ਨਾਲ?
ਤਾਂ ਵੀਡੀਓ ਨੂੰ ਬਣਾਉਣ ਤੋਂ ਬਾਅਦ?
ਵੀਡੀਓ ਬਣਾਉਣ ਤੋਂ ਬਾਅਦ ਉਹਨਾਂ ਨੇ ਸਾਡੀ ਵੀਡੀਓ ਡਿਲੀਟ ਕਰਤੀ, ਧੱਕੇ ਨਾਲ ਕਰਾਤੀ ਹੈ।
ਤਾਂ ਜੋ ਡੈਥ ਹੋਈ ਹੈ ਤਾਂ ਉਦੋਂ ਬਾਅਦ ਦੇ ਵਿੱਚ ਹੋਈ ਗੱਲਬਾਤ ਹੋਈ ਸੀ ਇੱਦਾਂ?
ਨਾ। ਮਤਲਬ ਕਿ ਵੀਡੀਓ ਡਿਲੀਟ ਕਰਾਤੀ ਹੈ। ਫਿਰ ਫੁੱਫੜ ਜੀ ਮਤਲਬ ਕਿ ਬਾਹਰ ਆ ਗਏ, ਫਿਰ ਵੀਰੇ ਨੂੰ ਕੁੱਟ ਰਹੇ ਸੀ। ਵੀਰੇ ਨੂੰ ਕਹਿੰਦੇ ਚੱਲ ਤੈਨੂੰ ਥਾਣੇ ਲੈ ਕੇ ਜਾਂਦੇ, ਬਿਨ ਗੱਲ ਤੋਂ ਮਤਲਬ ਕਿ ਵੀਰੇ ਨੂੰ ਗੱਡੀ 'ਚ ਪਾ ਰਹੇ ਸੀ। ਫੁੱਫੜ ਜੀ ਬਾਹਰ ਆ ਕੇ ਮਤਲਬ ਕਿ ਆਏ ਨੇ, ਫੁੱਫੜ ਜੀ ਦੇ ਧੱਕਾ ਮਾਰਿਆ ਇਹੋ ਜਿਹਾ, ਉਹਨਾਂ ਦਾ ਸਿਰ ਵੱਜਿਆ ਬੈਕ ਸਾਈਡ, ਬਸ ਮੁੜ ਕੇ ਬੋਲੇ ਨਹੀਂ ਹੈਗੇ ਫੁੱਫੜ ਜੀ। ਔਨ the spot death ਹੋ ਗਈ ਉਹਨਾਂ ਦੀ।
ਮਿਹਨਤ ਮੇਰੀ ਰਹਿਮਤ ਖੁਦਾ ਦੀ। ਮੁਸਲਮਾਨੀ ਰੂਹਾਨੀ ਅਤੇ ਕਾਲੇ ਇਲਮ ਦੇ ਮਾਹਰ। ਚਮਤਕਾਰ ਹੁੰਦੇ ਦੇਖੋ ਆਪਣੀਆਂ ਅੱਖਾਂ ਸਾਹਮਣੇ। 100% ਗਾਰੰਟੀ ਨਾਲ ਪਾਓ ਹਰ ਪਰੇਸ਼ਾਨੀ ਦਾ ਹੱਲ। ਪਤੀ ਪਤਨੀ ਚ ਝਗੜਾ, ਸੌਤਨ ਦੁਸ਼ਮਣ ਤੋਂ ਛੁਟਕਾਰਾ, ਤਲਾਕ ਕੇਸ, ਵਿਦੇਸ਼ ਚ ਪੱਕਾ ਹੋਣਾ, ਜਾਦੂ ਟੂਣੇ ਅਤੇ ਕੀਤੇ ਕਰਾਏ ਦਾ ਖਾਤਮਾ, ਗੁਪਤ ਵਸ਼ੀਕਰਨ ਕਰਵਾਓ, ਮਨਚਾਹਾ ਪ੍ਰੇਮੀ ਪ੍ਰੇਮਿਕਾ ਆਪਣੇ ਵਸ ਵਿੱਚ ਕਰੋ। ਲਾਟਰੀ ਨੰਬਰ ਪਾਓ 649 ਹੋਵੇ ਜਾਂ ਲੋਟੋ ਮੈਕਸ। ਪਿਆਰ ਚ ਧੋਖਾ ਖਾ ਚੁੱਕੇ ਪ੍ਰੇਮੀ ਪ੍ਰੇਮਿਕਾ ਇੱਕ ਵਾਰ ਜ਼ਰੂਰ ਸੰਪਰਕ ਕਰੋ।
ਗੁਰੂ ਰਹਿਮਤ ਜੀ, 98721 68593।